ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਸੰਨੀ ਦਿਓਲ ਦੀ ਮੂਵੀ ਬਾਰਡਰ ਜ਼ਰੂਰ ਦੇਖੀ ਹੋਏਗੀ। ਇਸ ਮੂਵੀ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਉੱਨੀ ਸੌ ਇਕਹੱਤਰ ਦੀ ਜੰਗ ਨੂੰ ਦਿਖਾਇਆ ਗਿਆ ਹੈ ਤੇ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਅਸਲ ਮੈਦਾਨ, longewala ਦਾ ਉਹ ਅਸਲ ਮੈਦਾਨ, ਉਹ ਥਾਂ ਦਿਖਾਉਣ ਲਈ ਲੈ ਕੇ ਜਾ ਰਿਹਾ ਹਾਂ ਜਿੱਥੇ ਇਹ ਜੰਗ ਅਸਲ ਵਿੱਚ ਹੋਈ ਸੀਗੀ ਤੇ ਆਪਾਂ ਪਾਕਿਸਤਾਨ ਦੇ ਤਬਾਹ ਹੋਏ ਟੈਂਕ ਤੇ ਹੋਰ ਵੀ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਦੇਖਾਂਗੇ ਆਪਾਂ।
ਇਹ ਆ ਪਾਕਿਸਤਾਨ ਦਾ ਟਰੱਕ ਜਿਹੜਾ ਕਿ ਉਸ ਟਾਈਮ ਦੇ ਉੱਤੇ ਜੰਗ ਲੜਨ ਲਈ ਆਇਆ ਸੀਗਾ ਤੇ ਇੱਥੇ ਰਹਿ ਗਿਆ, ਇੱਥੇ ਦਾ ਇੱਥੇ ਖੜਾ ਆ। ਦੇਖੋ, ਇੰਡੀਅਨ ਆਰਮੀ ਨੇ ਇਹਨੂੰ ਤਬਾਹ ਕਰ ਦਿੱਤਾ। ਤੁਹਾਨੂੰ ਮੈਂ ਇਹ ਲਾਗਿਓਂ ਦਿਖਾਉਣਾ। ਦੇਖੋ, ਬਿਲਕੁਲ ਇਹਨੂੰ ਬਰਬਾਦ ਕਰ ਦਿੱਤਾ। ਲਓ, ਤੁਹਾਨੂੰ ਮੈਂ ਦੂਜੇ ਪਾਸਿਓਂ ਦਿਖਾਉਣਾ। ਆਹ ਦੇਖੋ, ਇਹ ਉਸ ਟਾਈਮ ਦਾ, ਉਦੋਂ ਦਾ ਉਦੋਂ ਇਦਾਂ ਦਾ ਹੀ ਖੜਾ ਆ, ਉੱਨੀ ਸੌ ਇਕਹੱਤਰ ਦਾ। ਲਓ ਜੀ, ਇੱਥੇ ਥੋੜਾ ਜਿਹਾ ਅੱਗੇ ਜਾ ਕੇ ਪਾਕਿਸਤਾਨ ਦਾ ਇੱਕ ਟੈਂਕ ਵੀ ਪਿਆ ਆ, ਜਿਹਨੂੰ ਕਿ ਉੱਨੀ ਸੌ ਇਕਹੱਤਰ ਦੀ ਵਾਰ ਦੇ ਵਿੱਚ ਇੰਡੀਅਨ ਆਰਮੀ ਵੱਲੋਂ ਤਬਾਹ ਕਰ ਦਿੱਤਾ ਸੀਗਾ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਇੰਡੀਅਨ ਆਰਮੀ ਦੀ ਇੱਕ ਜੀਪ ਖੜੀ ਹੈ ਤੇ ਬਿਲਕੁਲ ਇਸੇ ਹੀ ਸਥਾਨ ਦੇ ਉੱਤੇ ਯੁੱਧ ਹੋਇਆ ਸੀ ਉੱਨੀ ਸੌ ਇਕਹੱਤਰ ਦਾ, ਜਿਹਦੇ ਵਿੱਚ ਕਿ ਪਾਕਿਸਤਾਨ ਦੇ ਵੱਲੋਂ ਤਿੰਨ ਹਜ਼ਾਰ ਫੌਜੀ ਜਿਹੜੇ ਆਏ ਸੀਗੇ ਤੇ ਨਾਲ ਟੈਂਕਾਂ ਦੀ ਪੂਰੀ ਰੈਜੀਮੈਂਟ ਸੀਗੀ ਤੇ ਇੰਡੀਆ ਵੱਲੋਂ ਸਿਰਫ ਇੱਕ ਸੌ ਵੀਹ ਫੌਜੀ ਸੀਗੇ, ਸੈਨਿਕ ਸੀਗੇ, ਜਿਨ੍ਹਾਂ ਨੇ ਕਿ ਉਹਨਾਂ ਨੂੰ ਤਬਾਹ ਕਰ ਦਿੱਤਾ ਸੀਗਾ। ਸੋ ਉਹ ਤੁਸੀਂ ਦੇਖ ਸਕਦੇ ਆ ਟੈਂਕ ਖੜਾ ਆ, ਇੱਥੇ ਹੀ ਉਸ ਨੂੰ ਤਬਾਹ ਕਰ ਦਿੱਤਾ ਤੇ ਉਦੋਂ ਦਾ ਉੱਨੀ ਸੌ ਇਕਹੱਤਰ ਦਾ ਇਹ ਇੱਥੇ ਦਾ ਇੱਥੇ ਹੀ ਖੜਾ ਆ। ਔਰ ਦੇਖੋ ਕਿੰਨੀ ਬੁਰੀ ਹਾਲਤ ਹੋਈ ਪਈ ਇਹਦੀ। ਟੈਂਕ ਦਾ ਹਾਲ ਦੇਖੋ ਕੀ ਹੋਇਆ ਹੈ। ਲਓ ਜੀ, ਟੈਂਕ ਦੇਖੋ ਉੱਨੀ ਸੌ ਇਕਹੱਤਰ ਦਾ, ਪਾਕਿਸਤਾਨ ਦਾ ਟੈਂਕ ਹੈ ਇਹ।
ਉੱਨੀ ਸੌ ਇਕਹੱਤਰ ਦੀ ਇਸ ਜੰਗ ਦੇ ਵਿੱਚ ਪਾਕਿਸਤਾਨ ਆਪਣੀ ਪੂਰੀ ਟੈਂਕ ਰੈਜੀਮੈਂਟ ਦੇ ਨਾਲ ਆਈ ਸੀਗੀ ਤੇ ਇਸ ਮੋਰਚੇ ਦੇ ਉੱਤੇ ਭਾਰਤ ਵੱਲੋਂ ਸਿਰਫ ਪੰਜਾਬ ਰੈਜੀਮੈਂਟ ਦੇ ਇੱਕ ਸੌ ਵੀਹ ਸੈਨਿਕ ਸੀਗੇ ਤੇ ਉਹਨਾਂ ਦੇ ਕੋਲ ਵੀ ਇੱਕ ਜੀਪ ਸੀਗੀ ਤੇ ਉਹਨਾਂ ਨੇ ਉਸ ਇੱਕ ਜੀਪ ਦੇ ਨਾਲ ਤੇ ਪੰਜਾਬ ਰੈਜੀਮੈਂਟ ਦੇ ਇੱਕ ਸੌ ਵੀਹ ਸੈਨਿਕਾਂ ਨੇ ਆਪਣੀ ਬਹਾਦਰੀ ਦੇ ਨਾਲ ਪੂਰੀ ਦੀ ਪੂਰੀ ਟੈਂਕ ਰੈਜੀਮੈਂਟ ਨੂੰ ਖਦੇੜ ਦਿੱਤਾ ਤੇ ਉਹਨਾਂ ਦੇ ਵਿੱਚੋਂ ਛੱਤੀ ਟੈਂਕ ਜਿਹੜੇ ਹੈਗੇ ਉਹ ਤਬਾਹ ਕਰ ਦਿੱਤੇ ਤੇ ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਇੱਕ ਟੈਂਕ ਇੱਥੇ ਦਿਖਾ ਰਿਹਾ ਹਾਂ।
ਆਹ ਦੇਖੋ ਜੀ, ਹੁਣ ਮੈਂ ਟੈਂਕ ਦੇ ਉੱਤੇ ਖੜਾ ਆ ਤੇ ਟੈਂਕ ਦੀ ਹਾਲਤ ਦੇਖੋ ਕਿੰਨੀ ਖਰਾਬ ਹੈ। ਤੇ ਉਹ ਸਾਹਮਣੇ ਇੰਡੀਅਨ ਆਰਮੀ ਦਾ ਬੰਕਰ ਉਸ ਟਾਈਮ ਦਾ ਉੱਨੀ ਸੌ ਇਕਹੱਤਰ ਦਾ।
ਤੇ ਇਸ ਸਾਈਡ ਤੇ ਹੈ ਪਾਕਿਸਤਾਨ। ਇੱਧਰ ਅੱਜ ਹੁਣ ਅੱਗੇ ਦੇਖਦੇ ਹਾਂ, ਅੱਗੇ ਕੁਝ ਤੁਹਾਨੂੰ ਮਿਲਦਾ ਆ। ਇਸ ਸਾਈਡ ਤੇ ਸਾਹਮਣੇ ਪਾਕਿਸਤਾਨ ਆ ਤੇ ਇਧਰੋਂ ਆਇਆ ਸੀਗਾ ਟੈਂਕ ਪਾਕਿਸਤਾਨ ਦਾ ਤੇ ਆ ਇਸ ਸਾਈਡ ਨੂੰ ਜਾਂਦਾ ਰਿਹਾ। ਤੇ ਇਸ ਸਾਈਡ ਦੇ ਉੱਤੇ ਹੋਰ ਵੀ ਬਹੁਤ ਸਾਰੇ ਟੈਂਕ ਹੈ ਤੇ ਦੇਖੋ ਇੱਥੇ ਇਸ ਨੂੰ ਤਬਾਹ ਕਰ ਦਿੱਤਾ ਸੀਗਾ। ਅੱਗੇ ਇੱਧਰ ਸਾਰਾ ਇੰਡੀਆ ਆ, ਉਧਰ ਬੰਕਰ ਵੀ ਬਣੇ ਹੋਏ ਆ ਇੰਡੀਅਨ ਆਰਮੀ ਦੇ, ਤੇ ਮੈਂ ਤੁਹਾਨੂੰ ਬੰਕਰਾਂ ਦੇ ਵਿੱਚ ਵੀ ਲੈ ਕੇ ਜਾਊਂਗਾ। ਤੇ ਐਗਜ਼ੈਕਟਲੀ ਇਹੀ ਥਾਂ ਆ ਜਿੱਥੇ ਯੁੱਧ ਹੋਇਆ ਸੀਗਾ। ਇੱਧਰ ਹੈਗਾ ਪਾਕਿਸਤਾਨ। ਅੱਗੇ ਜਾਵਾਂਗੇ ਤਾਂ ਥੋੜੇ ਟੈਂਕ ਹੋਰ ਵੀ ਹੋਣਗੇ, ਆਪਾਂ ਨੂੰ ਦਿਖਣਗੇ ਵੀ ਅੱਗੇ। ਸੋ ਪਹਿਲਾਂ ਆਪਾਂ ਟੈਂਕ ਇੱਧਰ ਦੇਖੀਏ ਇਸ ਨੂੰ। ਦੇਖੋ ਬਹੁਤ ਸਾਰੇ ਲੋਕ ਆਏ ਹੋਏ ਆ ਦੇਖਣ ਲਈ। ਟੈਂਕ ਦੀ ਹਾਲਤ ਦੇਖੋ ਕਿੰਨੀ ਖਰਾਬ ਕੀਤੀ ਹੋਈ ਹੈ। ਸਿਰਫ ਤੇ ਸਿਰਫ ਉਦੋਂ ਇੰਡੀਅਨ ਆਰਮੀ ਕੋਲ ਇੱਕ ਜੀਪ ਸੀ ਤੇ ਇੱਕ ਸੌ ਵੀਹ ਸੈਨਿਕ ਸੀਗੇ। ਇਹ ਹੈ ਜੀ ਇੰਡੀਅਨ ਆਰਮੀ ਦਾ ਮੋਰਚਾ, ਜਿੱਥੋਂ ਇੰਡੀਅਨ ਆਰਮੀ ਨੇ ਪਾਕਿਸਤਾਨ ਦੇ ਉੱਤੇ, ਪਾਕਿਸਤਾਨ ਦੇ ਟੈਂਕਾਂ ਦੇ ਉੱਤੇ ਫਾਇਰ ਕੀਤਾ ਸੀਗਾ। ਐਗਜ਼ੈਕਟਲੀ ਇਹੀ ਉਹ ਥਾਂ ਆ ਤੇ ਆਹੀ ਉਹ ਮੋਰਚੇ ਉਦੋਂ ਦੇ। ਦੇਖੋ ਇੱਥੇ ਕਿਸੇ ਟਾਈਮ ਦੇ ਉੱਤੇ ਉੱਨੀ ਸੌ ਇਕਹੱਤਰ ਦੀ ਵਾਰ ਵਿੱਚ ਆਪਣੇ ਜਿਹੜੇ ਇੰਡੀਅਨ ਆਰਮੀ ਦੇ ਜਿਹੜੇ ਸੈਨਿਕ ਆ, ਪੰਜਾਬ ਰੈਜੀਮੈਂਟ ਜਿਹੜੀ ਹੈਗੀ ਆ, ਉਹਨਾਂ ਨੇ ਇੱਥੇ ਖੜੇ ਹੋ ਕੇ ਤੇ ਪਾਕਿਸਤਾਨ ਤੇ ਫਾਇਰ ਕੀਤਾ ਸੀਗਾ। ਸਾਹਮਣੇ ਤੁਸੀਂ ਦੇਖ ਸਕਦੇ ਆ ਪਾਕਿਸਤਾਨ ਦੀ ਜੀਪ ਖੜੀ ਆ ਤੇ ਜਿਹੜਾ ਮੈਂ ਤੁਹਾਨੂੰ ਟੈਂਕ ਦਿਖਾਇਆ ਸੀਗਾ ਉਹ ਦੇਖੋ ਉਹ ਖੜਾ ਹੈ। ਉੱਨੀ ਸੌ ਇਕਹੱਤਰ ਦੀ ਵਾਰ ਲਿਖਿਆ। ਆ ਜਾਓ ਅੱਗੇ ਚੱਲੀਏ। ਤੁਸੀਂ ਬਾਰਡਰ ਮੂਵੀ ਦੇਖੀ ਹੋਣੀ ਹੈ ਜੀ, ਉਹਦੇ ਵਿੱਚ ਉਹ ਮੂਵੀ ਜਿਹੜੀ ਹੈਗੀ ਇੱਥੋਂ ਦੇ ਬਾਰੇ 'ਚ ਹੀ ਹੈ ਸਾਰੀ। ਤੇ ਸੂਬੇਦਾਰ ਰਤਨ ਸਿੰਘ, ਸੂਬੇਦਾਰ ਰਤਨ ਸਿੰਘ ਇੱਥੇ ਮਤਲਬ ਕਿ ਇੱਥੇ ਪੋਸਟਿੰਗ ਹੋਏਗੀ ਉਹਨਾਂ ਦੀ, ਹੈ ਨਾ ਇੱਥੇ।
ये वो कम्युनिकेशन ट्रेंच है जहाँ से सूबेदार रतन सिंह ने दुश्मन
ਆ ਜਾਓ। ਇਹ ਹੈ ਜੀ ਉਹ ਮੋਰਚਾ ਜਿੱਥੋਂ ਸੂਬੇਦਾਰ ਰਤਨ ਸਿੰਘ ਜੀ ਜਿਹੜੇ ਕਿ ਇੱਕ ਬੰਕਰ ਤੋਂ ਦੂਜੇ ਬੰਕਰ ਦੇ ਵਿੱਚ ਜਾ ਕੇ ਤੇ ਆਪਣੇ ਸੈਨਿਕਾਂ ਦਾ ਹੌਸਲਾ ਵਧਾਉਂਦੇ ਸੀਗੇ। ਤੇ ਇਸ ਵਕਤ ਆਪਾਂ ਉਸੇ ਹੀ ਬੰਕਰਾਂ ਦੇ ਵਿੱਚ ਤੁਹਾਨੂੰ ਮੈਂ ਲਿਜਾ ਕੇ ਦਿਖਾ ਰਿਹਾ ਸਾਰਾ ਕੁਝ। ਆਹ ਦੇਖੋ ਜੀ, ਇਸ ਮੋਰਚੇ ਦੇ ਵਿੱਚ ਉਹਦੇ ਆਪਾਂ ਜਾ ਰਹੇ ਹਾਂ। ਇਹ ਜੀਪ ਖੜੀ ਆ, ਇਹ ਵੀ ਮੈਂ ਤੁਹਾਨੂੰ ਦਿਖਾਉਣਾ। ਦੇਖੋ ਇੱਥੇ ਇਹਦੀ ਹਿਸਟਰੀ ਵੀ ਲਿਖੀ ਆ, ਆਰ ਸੀ ਐਲ ਜੀਪ।
ਦੇਖੋ, ਆਹ ਜਿਹੜੀ ਆਰ ਜੀਪ ਹੈਗੀ ਆ, ਇਹਨੂੰ ਆਰ ਸੀ ਐਲ ਜੀਪ ਕਹਿੰਦੇ ਆ ਤੇ ਇਹਨੂੰ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਇੰਡੀਅਨ ਆਰਮੀ ਵੱਲੋਂ ਯੂਜ਼ ਕੀਤਾ ਗਿਆ ਸੀ ਤੇ ਇਹਦੇ ਨਾਲ ਬਹੁਤ ਸਾਰੇ ਟੈਂਕ ਜਿਹੜੇ ਹੈਗੇ ਆ ਖਤਮ ਕੀਤੇ ਹੋਏ ਆ। ਤੇ ਇੱਥੇ ਸੀ ਲਾਂਸ ਨਾਇਕ ਮਥੁਰਾ ਦਾਸ ਜਿਹੜੇ ਹੈਗੇ ਨਾ, ਉਹ ਇਸ ਜੀਪ ਦੇ ਵਿੱਚ ਉਹਨਾਂ ਦੀ ਇੱਥੇ ਪੋਸਟਿੰਗ ਸੀ। ਪੜ੍ਹ ਸਕਦੇ ਹੋ ਤੁਸੀਂ ਇੱਥੇ। ਚਲੋ ਆਓ ਹੁਣ ਆਪਾਂ ਦੁਬਾਰਾ ਚੱਲੀਏ। ਲਓ ਜੀ, ਇੱਕ ਹੋਰ ਬੰਕਰ, ਇਹਦੇ ਅੰਦਰ ਜਾ ਕੇ ਆਉਂਦੇ ਆ। ਇੱਥੋਂ ਸਾਹਮਣੇ ਪਾਕਿਸਤਾਨ ਤੇ ਇੱਥੋਂ ਹਮਲਾ ਕੀਤਾ ਸੀ। ਆ ਜਾਓ ਜੀ। ਆ ਦੇਖੋ ਜੀ, ਇੱਕ ਟੈਂਕ ਪਾਕਿਸਤਾਨ ਦਾ ਹੋਰ, ਜਿਸ ਨੂੰ ਕਿ ਉਸ ਦੇ ਉਸ ਸਮੇਂ ਦੀ ਜਿਹੜੀ ਜੰਗ ਦੇ ਵਿੱਚ ਫੜਿਆ ਸੀਗਾ ਇੰਡੀਅਨ ਆਰਮੀ ਵੱਲੋਂ, ਤੁਸੀਂ ਦੇਖ ਸਕਦੇ ਆ।
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਕਰਿਓ, ਤੇ ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਮਿਲਦੀਆਂ ਰਹਿਣਗੀਆਂ।